ਦੋ ਹਜ਼ਾਰ ਅਠਾਰਾਂ ਦੀ ਗੱਲ ਆ, ਜਦੋਂ master saleem ਇੱਕ ਜਗਰਾਤੇ ਦੇ ਵਿੱਚ ਟਾਰਗੇਟ ਕਰਦੇ ਨੇ Mankirt Aulakh ਨੂੰ।
ਅਸੀਂ ਉਹੀ ਸੁਣਿਆ, ਹੋ ਜੈ ਤੇਰਾ ਗਹਿਣਾ ਗੈਂਗਲੈਂਡ ਬਣਿਆ ਤੇ ਜੰਡ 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 ਜੱਗੇ ਜਮਾ ਜਾ, ਕੋਈ ਗੱਲ ਥੋੜੀ ਹੈ।
Master saleem ਨੇ ਕਿਹਾ ਵੀ ਇੱਦਾਂ ਦੇ ਗਾਣੇ ਨਹੀਂ ਸੁਣਨੇ ਚਾਹੀਦੇ, ਬਈ ਉਹਨਾਂ ਆਰਟਿਸਟਾਂ ਨੂੰ ਤਾਂ ਤੁਸੀਂ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਏ ਦੇ ਦਿੰਦੇ ਹੋ, ਜਦੋਂ ਅਸੀਂ ਪੰਜ ਲੱਖ ਰੁਪਏ ਮੰਗਦੇ ਹਾਂ ਤਾਂ ਕਹਿੰਦੇ ਆ ਵੀ ਬਹੁਤ ਜ਼ਿਆਦਾ ਲੈਂਦੇ ਹੋ ਤੁਸੀਂ ਪੈਸੇ। ਹੁਣ ਅੱਠ ਸਾਲਾਂ ਬਾਅਦ Mankirt Aulakh ਅਤੇ master saleem ਇੱਕੋ ਸਟੇਜ 'ਤੇ ਇਕੱਠੇ ਹੋਏ, ਜੋ ਕਿ ਇਹ ਕੱਲ੍ਹ ਦੀ ਵੀਡੀਓ ਆ, ਜਿੱਥੇ ਕਿ Mankirt Aulakh ਨੇ ਗੱਲਬਾਤ ਕੀਤੀ ਉਹ ਪੁਰਾਣੀ ਵੀਡੀਓ ਬਾਰੇ। Master saleem ਨੇ ਕਿਹਾ ਵੀ ਜਿਹੜੀ ਚੰਗੀ ਚੀਜ਼ ਆ ਉਹ ਚੰਗੀ ਕਹੀਦੀ ਆ, ਜਿਹੜੀ ਮਾੜੀ ਚੀਜ਼ ਆ ਉਹ ਆਪਾਂ ਮਾੜੀ ਕਹੀਦੀ ਆ। ਬਾਕੀ ਤੁਸੀਂ ਦੋਨੇ ਗੱਲਬਾਤਾਂ ਸੁਣੋ।
ਇਧਰ ਸਲੀਮ ਚਾਚਾ ਵੀ ਬੰਦਾ ਵਧੀਆ, ਪਰ ਇਹ ਕਦੇ ਕਦੇ ਭੰਡਣ ਲੱਗ ਜਾਂਦਾ, ਪਰ ਇਹ ਬੰਦਾ ਵਧੀਆ। ਸੋ ਇਹਨੂੰ ਮੇਰੇ ਨਾਲ ਇਹਨੂੰ ਕੀ ਹੋ ਗਿਆ ਜੀ? ਪਰ ਪਰ ਇਹ ਬੰਦਾ ਨਹੀਂ ਨਹੀਂ, ਇੱਕ ਮਿੰਟ ਨਹੀਂ, ਇਹਨੂੰ ਮਾਈਕ ਦੇ ਦੇ ਜੇ।
ਮੈਂ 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 ਇੱਕ ਮਿੰਟ, ਇੱਕ ਮਿੰਟ ਰੁਕੋ। ਮਨਕੀਰਤ ਨੇ ਬਹੁਤ ਅੱਛੇ ਕੰਮ ਕੀਤੇ। ਇੱਕ ਵਾਰੀ ਪਹਿਲਾਂ ਇਸ ਚੀਜ਼ ਵਾਸਤੇ ਤਾੜੀਆਂ ਮਾਰੋ। ਨਹੀਂ ਨਹੀਂ, ਤਵਾ ਨਹੀਂ, ਤਵਾ ਨਹੀਂ, ਤਵਾ ਨਹੀਂ। ਜਿਹੜੀਆਂ ਚੀਜ਼ਾਂ ਚੰਗੀਆਂ ਮੈਂ ਉਹਦੇ ਲਈ ਚੰਗਾ ਵੀ ਕਹਿੰਦਾ।
ਦੋ ਹਜ਼ਾਰ ਅਠਾਰਾਂ ਦੇ ਵਿੱਚ ਕਿਸ ਕਿਸ ਨੇ ਇਹ ਲਾਈਵ ਦੇਖਿਆ ਸੀ ਅਤੇ ਇਸ ਕੰਟਰੋਵਰਸੀ ਦੀ ਚਰਚਾ ਕੀਤੀ ਸੀ, ਉਹ ਵੀ ਜੇ ਕਮੈਂਟ ਜ਼ਰੂਰ ਕਰਿਓ। ਤੇ ਹੁਣ ਇਸ ਦੇ ਬਾਰੇ ਤੁਸੀਂ ਕਹਿਣਾ ਚਾਹੋਗੇ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਹਰ ਇੱਕ ਦੇ ਕੋਲ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੰਜਾਬ ਤੋਂ ਰਿਲੇਟਡ ਹੋਰ ਖਬਰਾਂ ਦੇਖਣ ਦੇ ਲਈ ਧੰਨਵਾਦ।